ਹਾਂ, ਬਿਲਕੁਲ ਜੀ, ਕਿਸਾਨੀ ਪਹਿਲੂ ਖਾਸਾ ਗੰਭੀਰ ਹੋ ਗਿਆ। ਇੱਕ ਪਾਸੇ ਡੱਲੇਵਾਲ ਹੋਰਾਂ ਦਾ ਮਰਨ ਵਰਤ ਜਾਰੀ ਹੈ, ਦੂਜੇ ਪਾਸੇ 6 ਤਰੀਕ ਨੂੰ ਦਿੱਲੀ ਕੂਚ ਦਾ ਤੈਅ ਹੈ ਕਿ ਦਿੱਲੀ ਕੂਚ ਕਰਨਾ ਹੈ। ਇੱਧਰ ਸੁਪਰੀਮ ਕੋਰਟ ਦੀ ਇੱਕ ਨਸੀਹਤ ਆਈ ਹੈ ਕਿਸਾਨ ਜਥੇਬੰਦੀਆਂ ਲਈ, ਹਦਾਇਤ ਆਈ ਹੈ, ਖਾਸ ਕਰ ਖਨੌਰੀ ਸ਼ੰਭੂ ਬਾਰਡਰ ਤੇ ਜਿਹੜੇ ਬੈਠੇ ਨੇ, ਉਹ ਕਹਿੰਦੇ ਵੀ ਅੰਦੋਲਨ ਕਰੋ, ਪ੍ਰਦਰਸ਼ਨ ਕਰੋ, ਤੁਹਾਡਾ ਹੱਕ ਹੈ, ਤੁਹਾਡਾ ਪ੍ਰਦਰਸ਼ਨ ਸਹੀ ਹੈ ਜਾਂ ਗਲਤ ਹੈ ਇਹਦੇ ਪਰ ਵੀ ਅਸੀਂ ਟਿੱਪਣੀ ਨਹੀਂ ਕਰਦੇ, ਮਾਨਯੋਗ ਸੁਪਰੀਮ ਕੋਰਟ ਕਹਿੰਦੀ, ਪਰ ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਪਰ ਹਾਈਵੇ ਨਾ ਰੋਕੋ। ਸੁਪਰੀਮ ਕੋਰਟ ਨੇ ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਨਸੀਹਤ ਦਿੰਦਿਆਂ ਕਿਹਾ ਕਿ ਹਾਈਵੇ ਨਾ ਰੋਕੋ, ਲੋਕਾਂ ਦੀਆਂ ਸਹੂਲਤਾਂ ਦਾ ਧਿਆਨ ਰੱਖੋ। ਸੁਪਰੀਮ ਕੋਰਟ ਨੇ ਹਰਿਆਣਾ ਤੇ ਪੰਜਾਬ ਨੂੰ ਜੋੜਨ ਵਾਲੇ ਖਨੌਰੀ ਬਾਰਡਰ ਤੇ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਨਸੀਹਤ ਦਿੱਤੀ ਹੈ। ਅਦਾਲਤ ਨੇ ਸੁਣਵਾਈ ਦੌਰਾਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਉਚੇਚੇ ਤੌਰ ਤੇ ਕਿਹਾ ਕਿ ਤੁਸੀਂ ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਸਮਝਾਓ, ਹਾਈਵੇ ਨਾ ਰੋਕਣ ਤੇ ਲੋਕਾਂ ਦੀ ਸਹੂਲਤਾਂ ਧਿਆਨ ਰੱਖਣ। ਅਦਾਲਤ ਨੇ ਕਿਹਾ ਕਿ ਲੋਕਤੰਤਰੀ ਵਿਵਸਥਾ ਵਿੱਚ ਤੁਹਾਨੂੰ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨ ਦਾ ਹੱਕ ਹੈ, ਪਰ ਇਹ ਵੀ ਧਿਆਨ ਰੱਖੋ ਕਿ ਜਨਤਾ ਨੂੰ ਇਸ ਨਾਲ ਕੋਈ ਅਸੁਵਿਧਾ ਨਾ ਹੋਵੇ। ਅਦਾਲਤ ਨੇ ਕਿਹਾ ਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਕਿਸਾਨਾਂ ਦਾ ਪ੍ਰਦਰਸ਼ਨ ਸਹੀ ਹੈ ਜਾਂ ਗਲਤ ਹੈ, ਪਰ ਆਮ ਜਨਤਾ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਉੱਧਰ ਉਹਨਾਂ ਦੀ ਚੇਤਾਵਨੀ। ਦੂਜੇ ਪਾਸੇ ਹਰਿਆਣਾ ਜਿਹੜਾ ਕੱਲ੍ਹ ਤੱਕ ਕਹਿੰਦਾ ਸੀ ਆਜੋ ਜੀ ਕਿਸਾਨ ਪੈਦਲ ਜਾ ਸਕਦੇ ਆ, ਜਿਹਨਾਂ ਦੇ ਬੀਜੇਪੀ ਦੇ ਲੀਡਰ ਵੀ ਕਹਿਣ ਲੱਗੇ ਸੀ, ਹੁਣ ਜਨਾਬ ਨਾਇਬ ਸਿੰਘ ਸੈਣੀ ਜੀ ਕਹਿੰਦੇ ਮਨਜ਼ੂਰੀ ਲੈ ਕੇ ਆਇਓ। ਪਹਿਲਾਂ ਕਹਿੰਦੇ ਟਰੈਕਟਰ ਲੈ ਕੇ ਨਹੀਂ ਆਉਣਾ, ਹੁਣ ਕਹਿੰਦੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨ ਦੀ ਮਨਜ਼ੂਰੀ ਹੋਵੇ, ਕਿਹੜੀ ਥਾਂ ਤੇ ਕਰੋਗੇ, ਰਾਮਲੀਲਾ ਮੈਦਾਨ ਜਾਣਾ ਹੈ, ਜੰਤਰ ਮੰਤਰ ਜਾਣਾ ਹੈ, ਬਰਾੜੀ ਜਾਣਾ ਹੈ, ਜਿੱਥੇ ਵੀ ਜਾਣਾ ਉਹਦੀ ਮਨਜ਼ੂਰੀ ਥਾਂ ਬੁਕਿੰਗ ਹੋਵੇ, ਕਿੰਨੇ ਜਣੇ ਜਾਓਗੇ, ਜੇ ਹਰਿਆਣੇ 'ਚ ਪੜਾਅ ਲੱਗਣਗੇ ਤੁਹਾਡੇ ਰਾਤਾਂ, ਜੇ ਹੁਣ ਪੈਦਲ ਜਾਓਗੇ ਤਾਂ 2 ਰਾਤਾਂ 3 ਰਾਤਾਂ ਕੱਟਣੀਆਂ ਵੀ ਪੈਣਗੀਆਂ। ਸੋ ਜਿੱਥੇ ਜਿੱਥੇ ਰਾਤਾਂ ਕੱਟੋਗੇ ਉੱਥੇ ਪੱਕਾ ਮੋਰਚਾ ਨਹੀਂ ਲਾਓਗੇ, ਪੱਕਾ ਉੱਥੇ ਨਹੀਂ ਬੈਠੋਗੇ, ਗਾਂਹ ਲੰਘ ਜਾਓਗੇ। ਇਹ ਲਿਖਤੀ ਗਰੰਟੀ ਦਿਓ ਤੇ ਮਨਜ਼ੂਰੀ ਵਾਲੀ ਚਿੱਠੀ ਦਿਖਾਓ, ਫਿਰ ਹਰਿਆਣੇ 'ਚ ਵੜਨ ਦਿਆਂਗੇ, ਨਹੀਂ ਹਰਿਆਣਾ ਲਾਂਘਾ ਨਹੀਂ ਦੇਊਗਾ। ਇੱਕ ਤਰ੍ਹਾਂ ਦੀ ਨਵੀਂ ਚੇਤਾਵਨੀ ਹੈ। ਉੱਧਰ ਕਿਸਾਨ ਜਥੇਬੰਦੀਆਂ ਤਿਆਰੀ ਕਰ ਰਹੀਆਂ ਤੇ ਜਥੇਬੰਦੀਆਂ ਦੇ ਆਗੂ ਕਹਿੰਦੇ ਵੀ ਜਿਹੜੇ ਗੈਰ ਰਾਜਨੀਤਿਕ ਐਸਕੇਐਮ ਦੇ ਆਗੂ ਕਹਿੰਦੇ ਵੀ ਹਰਿਆਣਾ ਹੁਣ ਪਲਟ ਰਿਹਾ ਆਪਣੀ ਬਿਆਨਬਾਜ਼ੀ ਤੋਂ, ਇਹ ਧੋਖਾਧੜੀ ਤੇ ਉਤਰਿਆ। ਤੇ ਇਸ ਸਭ ਦੇ ਦਰਮਿਆਨ ਯੂਪੀ ਵਾਲੇ ਕਿਸਾਨ ਨੋਇਡਾ ਦੇ ਵਾਲੇ ਬਾਰਡਰ ਤੇ, ਨੋਇਡਾ ਔਰ ਦਿੱਲੀ ਵਾਲੇ ਬਾਰਡਰ ਤੇ 5000 ਦੇ ਕਰੀਬ ਕਿਸਾਨ ਇਕੱਠੇ ਹੋ ਗਏ। ਉਹ ਆਪਣੀ ਮੰਗਾਂ ਲੈ ਕੇ ਆਏ, ਬੈਰੀਕੇਡਿੰਗ ਵੀ ਖਿੱਚਧੂ ਹੋਈ, ਉੱਥੇ ਆਰਪੀਐਫ ਦੇ ਜਵਾਨ ਵੀ ਲਾਉਣੇ ਪੈ ਗਏ। ਸੋ ਜਿਹੜਾ ਨੋਇਡਾ ਵਾਲਾ ਪੁਲ ਹੈ, ਜਿਹੜਾ ਬ੍ਰਿਜ ਹੈ ਜਿਹੜਾ ਉਹ ਨੋਇਡਾ ਵਾਲਾ ਤੇ ਦਿੱਲੀ ਨੂੰ ਜੋੜਨ ਵਾਲਾ, ਉਹਦੇ ਉੱਤੇ ਚਿੱਲਾ ਬਾਰਡਰ ਤੇ ਉੱਥੇ ਵੱਡਾ ਇਕੱਠ ਹੋ ਗਿਆ। ਸੋ ਉੱਧਰ ਵੀ ਪ੍ਰਦਰਸ਼ਨ ਸ਼ੁਰੂ ਹੈ। ਉਹ ਵਾਲੇ ਕਿਸਾਨ ਦਿੱਲੀ 'ਚ ਵੜਨ ਦੀ ਤਿਆਰੀ 'ਚ ਨੇ, ਇਹ ਦਿੱਲੀ ਜਾਣ ਦੀ ਤਿਆਰੀ 'ਚ ਨੇ। ਤੇ ਪਰ ਸੁਪਰੀਮ ਕੋਰਟ ਦੀ ਹਦਾਇਤ ਤੇ ਪੰਜਾਬ ਸਰਕਾਰ ਦੀ ਚੁੱਪੀ ਤੇ ਹਰਿਆਣਾ ਦੀ ਚਾਲ ਕੀ ਇਹ ਦਿੱਲੀ ਦੇ ਵਿੱਚ ਆਉਣ ਵਾਲੀਆਂ ਆਮ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਦਿੱਲੀ ਦੇ ਜਨਵਰੀ ਫਰਵਰੀ ਦੇ ਵਿੱਚ, ਉਹਦੇ ਲਈ ਕਿਸਾਨਾਂ ਨੂੰ ਦਿੱਲੀ ਤੱਕ ਲਿਜਾ ਕੇ ਲੋਕਾਂ ਦੇ ਹਵਾਲੇ ਨਾਲ ਇਹ ਕਿਸਾਨਾਂ ਪ੍ਰਤੀ ਰੋਸਾ ਵਧਾ ਕੇ ਬੀਜੇਪੀ ਕਿਤੇ ਵੋਟਾਂ ਤਾਂ ਨਹੀਂ ਹਥਿਆਉਣੀ ਚਾਹੁੰਦੀ, ਇਹਦੀ ਵੀ ਚਰਚਾ ਖੂਬ ਹੈ। ਸੋ ਇਸੇ ਲਈ ਮੈਨੂੰ ਲੱਗਿਆ ਕਿ ਪਹਿਲੂ ਵੀ ਵਾਚਣਾ ਜ਼ਰੂਰੀ ਹੈ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।